ਪੰਜਾਬ ਦੀ ਸਰਕਾਰ ਨੇ ਇਹਨੂੰ ਕੋਈ ਬਹੁਤਾ ਸਪੋਰਟ ਨਹੀਂ ਦਿੱਤਾ। ਪੰਜਾਬ ਦੀ ਸਰਕਾਰ ਨੇ ਕਹਿਤਾ ਇਹਨੂੰ ਪੈਰੋਲ ਨਹੀਂ ਦਿੱਤੀ ਜਾ ਸਕਦੀ। ਪਤਾ ਨਹੀਂ ਕਿਹੜੇ ਪੰਜ ਪਾਣੀਆਂ ਨੂੰ ਅੱਗ ਲੱਗ ਗਈ। 2020 ਵਾਲਾ ਅੰਦੋਲਨ ਚੱਲਦਾ ਸੀ, ਉਦੋਂ ਕਹਿਤਾ ਕਿ ਸੜਕ ਤੇ ਬਹਿ ਜਾਂਦੀਆਂ ਨੇ 100-100 ਰੁਪਇਆ ਦਿਹਾੜੀਆਂ ਲੈ ਕੇ। ਇਹ ਗੱਲ ਬੜੀ। ਜਦੋਂ ਇੱਥੇ 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਉਹਨਾਂ ਦੇ ਜੱਦੀ ਸ਼ਹਿਰ ਪਟਿਆਲਾ ਵਿਖੇ ਕਿਵੇਂ ਬੂਥਾਂ ਤੇ ਕਬਜ਼ੇ ਹੋਏ। ਰਾਜ ਦੀ ਸਰਕਾਰ ਅਕਾਲੀ ਦਲ ਦੇ ਹੱਥ 'ਚ ਆ ਜਾਂਦੀ ਤਾਂ ਨਗਰ ਕੌਂਸਲ ਕਾਂਗਰਸ ਪਾਰਟੀ ਦੀ ਹੁੰਦੀ ਸੀ, ਭਾਵ ਨਿਰਪੱਖ ਚੋਣਾਂ ਹੁੰਦੀਆਂ ਸੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਸੋ ਸਰ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ MP ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਵੱਲੋਂ ਲਗਾਤਾਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਜਾ ਰਹੀ ਹੈ ਵੀ ਮੈਂ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣਾ, ਪਰ ਅੱਜ ਵੀ ਜਿਹੜੀ ਸੁਣਵਾਈ ਆ ਉਹ ਟਲ ਗਈ ਹੈ ਢਿੱਲੋਂ ਸਾਹਿਬ।
ਦੇਖੋ, ਜਿਹੜਾ ਇਹ ਮਾਮਲਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਵਾਲਾ, ਇਹਦੇ ਵਿੱਚ ਕੁਝ ਹੋਰ ਮੰਗ ਤਾਂ ਨਹੀਂ ਉਹਨਾਂ ਨੇ ਕੀਤੀ। ਉਹਨਾਂ ਨੇ ਜਿਹੜੀ ਮੰਗ ਕੀਤੀ ਹੈ ਉਹ ਇਹ ਕੀਤੀ ਹੈ ਕਿ ਮੈਨੂੰ ਲੋਕ ਸਭਾ ਦਾ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਵੇ, ਕਿਉਂਕਿ ਮੈਂ ਵੀ ਆਪਣੇ ਇਲਾਕੇ ਦੀਆਂ ਗੱਲਾਂ ਬਾਤਾਂ ਕਰਨੀਆਂ ਨੇ, ਮੰਗਾਂ ਬਾਰੇ ਵੀ ਰੱਖਣਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇੱਕ ਕਿਸਮ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਬਿੱਟੂ ਤਕਰੀਬਨ 20 ਲੱਖ ਲੋਕਾਂ ਦਾ ਨੁਮਾਇੰਦਾ ਹੈ। ਜਿਹੜਾ ਇਹ ਸੈਸ਼ਨ ਹੈ, ਇਹ ਸੈਸ਼ਨ 19 ਦਸੰਬਰ ਤੱਕ ਹੈ। ਅੱਜ 15 ਦਸੰਬਰ ਹੋ ਗਿਆ, ਸਭ ਤੋਂ ਠੰਡਾ ਮਹੀਨਾ ਪੋਹ ਦਾ ਚੜ੍ਹ ਗਿਆ ਤੇ ਇਹ ਜਿਹੜਾ 19 ਤਰੀਕ ਤੋਂ ਬਾਅਦ ਇੱਕ ਵਾਰ ਸੈਸ਼ਨ ਅਣਮਿੱਥੇ ਸਮੇਂ ਲਈ ਉੱਠ ਜਾਂਦਾ ਹੈ। ਔਰ ਤੁਸੀਂ ਦੇਖਿਆ ਹੋਣਾ ਕਿ ਇਸ ਸੈਸ਼ਨ ਦੇ ਵਿੱਚ ਕਿਉਂਕਿ ਪ੍ਰਧਾਨ ਮੰਤਰੀ ਵੀ ਬਾਹਰ ਚਲੇ ਗਏ ਨੇ, ਇਹਦੇ ਵਿੱਚ ਕੰਮ ਦੀਆਂ ਗੱਲਾਂ ਘੱਟ, ਰੌਲਾ ਰੱਪਾ ਜ਼ਿਆਦਾ ਪਿਆ। ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਲੋਕ ਸਾਡੇ ਉੱਥੇ ਜਾਂਦੇ ਨੇ ਇਹ ਸਿਰਫ ਤੇ ਸਿਰਫ ਉੱਥੇ ਆਨੰਦ ਮਾਣਨ ਹੀ ਜਾਂਦੇ ਨੇ, ਆਪਣੇ ਇਲਾਕੇ ਦੀਆਂ ਮੰਗਾਂ, ਆਪਣਾ ਬਾਕੀ ਕੁਝ ਅਜਿਹੇ ਵਿੱਚ ਕੁਝ ਵੀ ਕਰਨ ਨਹੀਂ ਜਾਂਦੇ। ਇਹਨਾਂ ਦੇ ਲੋਕ ਇਸ ਗੱਲ ਨੂੰ ਵੇਖਦੇ ਰਹਿੰਦੇ ਆ ਕਿ ਸਾਡਾ ਮੈਂਬਰ ਪਾਰਲੀਮੈਂਟ ਸੈਸ਼ਨ ਦੇ ਵਿੱਚ ਬੈਠੇਗਾ, ਪਾਰਲੀਮੈਂਟ ਹਾਊਸ 'ਚ ਬੈਠੇਗਾ ਅਤੇ ਆਪਣੇ ਇਲਾਕੇ ਦੀਆਂ ਮੰਗਾਂ ਉਠਾਏਗਾ। ਜੇ ਇੰਜੀਨੀਅਰ ਰਾਸ਼ਦ ਨੂੰ ਪੈਰੋਲ ਮਿਲ ਸਕਦੀ ਹੈ ਤਾਂ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਮਿਲ ਸਕਦੀ? ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਸੀਨੀਅਰ ਵਕੀਲ ਸਾਹਿਬਾਨ, ਬਹੁਤ ਸਾਰੇ ਹੋਰ ਲੋਕ ਉਹ ਵਾਰ-ਵਾਰ ਇਹ ਗੱਲ ਕਹਿੰਦੇ ਨੇ ਕਿ ਇਹ ਤਾਂ ਜੀ ਦੂਹਰਾ ਮਾਪਦੰਡ ਹੈ। ਮਾਨਯੋਗ ਉੱਚ ਅਦਾਲਤ ਦੇ ਵਿੱਚ ਇਹ ਸਾਰੇ ਦਾ ਸਾਰਾ ਮਾਮਲਾ ਗਿਆ, ਬਹਿਸ ਹੋਈ, ਬਹਿਸ ਦੇ ਵਿੱਚ ਆਪੋ ਆਪਣੇ ਪੱਖ ਰੱਖੇ ਗਏ ਤੇ ਹੁਣ ਪੰਜਾਬ ਦੀ ਸਰਕਾਰ ਨੇ ਇਹਨੂੰ ਕੋਈ ਬਹੁਤਾ ਸਪੋਰਟ ਨਹੀਂ ਦਿੱਤਾ। ਪੰਜਾਬ ਦੀ ਸਰਕਾਰ ਨੇ ਕਹਿਤਾ ਕਿ ਇਹਨੂੰ ਪੈਰੋਲ ਨਹੀਂ ਦਿੱਤੀ ਜਾ ਸਕਦੀ, ਪਤਾ ਨਹੀਂ ਕਿਹੜੇ ਪੰਜ ਪਾਣੀਆਂ ਨੂੰ ਅੱਗ ਲੱਗ ਜੂਗੀ। ਪਾਣੀ ਤਾਂ ਪੰਜਾਬ ਕੋਲ ਤਿੰਨ ਦਰਿਆਵਾਂ ਦਾ, ਇਹ ਪੰਜ ਦਰਿਆਵਾਂ ਨੂੰ ਅੱਗ ਲਾਈ ਜਾਂਦੇ ਆ। ਸੋ ਅੱਜ ਵੀ ਮਾਨਯੋਗ ਅਦਾਲਤ ਨੇ ਇਹਦੀ ਸੁਣਵਾਈ ਕੱਲ੍ਹ ਤੇ ਪਾਤੀ ਹੈ। ਹੁਣ ਜਦੋਂ ਕੱਲ੍ਹ ਸੁਣਵਾਈ ਹੋਏਗੀ, ਰਹਿ ਕੀ ਗਿਆ? ਕੱਲ੍ਹ ਦਾ ਦਿਨ ਤਾਂ ਸੁਣਵਾਈ ਚ ਲੰਘ ਜਾਏਗਾ। 19 ਤੱਕ ਸੈਸ਼ਨ ਸਾਰਾ ਹੈ, 17 ਤੇ 18 ਦੋ ਦਿਨ ਵਿਚਾਲੇ ਨੇ, 19 ਨੂੰ ਸੈਸ਼ਨ ਦੀ ਪੂਰਤੀ ਹੋ ਜਾਣੀ ਹੈ, ਅਣਮਿੱਥੇ ਸਮੇਂ ਲਈ ਸੈਸ਼ਨ ਉਠਾਇਆ ਜਾਣਾ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਲੱਗਦਾ ਨਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਦਾਲਤ ਤੋਂ ਕੋਈ ਠੋਸ ਰਾਹਤ ਮਿਲੇ। ਬਾਕੀ ਅਦਾਲਤ ਦਾ ਆਪਣਾ ਫੈਸਲਾ ਹੁੰਦਾ, ਉਹਨਾਂ ਨੇ ਆਪਣੇ ਤਰੀਕੇ ਨਾਲ ਦੇਖਣਾ। ਸਾਡੇ ਪ੍ਰਧਾਨ ਮੰਤਰੀ ਵੀ 3 ਦਿਨਾਂ ਵਾਸਤੇ ਵਿਦੇਸ਼ੀ ਦੌਰੇ ਤੇ ਚਲੇ ਗਏ ਨੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਦੇ ਵਿੱਚ ਅਗਲੀ ਕਾਰਵਾਈ ਕੀ ਹੁੰਦੀ।
ਗੱਲ ਕਰਾਂਗੇ ਜੀ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਤਾਂ ਹੁਣ ਕਾਂਗਰਸ ਵੱਲੋਂ ਇੱਕ ਡਰ ਹੈ ਵੀ ਕਿਤੇ ਹੇਰਾਫੇਰੀ ਨਾ ਹੋਵੇ, ਤਾਂ ਰਾਜਾ ਵੜਿੰਗ ਨੇ ਹੁਣ ਹਾਈ ਕੋਰਟ ਦਾ ਰੁਖ ਕੀਤਾ ਤੇ ਵੀਡੀਓਗ੍ਰਾਫੀ ਦੀ ਮੰਗ ਕੀਤੀ ਹੈ ਜੀ।
ਦੇਖੋ, ਕਿਸੇ ਦਾ ਵੀ ਹਾਈ ਕੋਰਟ ਦੇ ਵਿੱਚ ਜਾ ਕੇ ਉੱਥੋਂ ਦੀ ਵੀਡੀਓਗ੍ਰਾਫੀ ਦੀ ਗੱਲ ਕਰਨੀ, ਇਹ ਉਹਦਾ ਅਧਿਕਾਰ ਹੈ। ਇਹ ਨਿਰਭਰ ਕਰਦਾ ਅੱਗੇ ਅਦਾਲਤ ਤੇ, ਅਦਾਲਤ ਉਹਨੂੰ ਸਵੀਕਾਰ ਕਰਦੀ ਹੈ ਕਿ ਨਹੀਂ ਕਰਦੀ। ਪਤਾ ਇਹ ਲੱਗਿਆ ਕਿ ਪਹਿਲੀ ਗੱਲ, ਵੋਟਰਾਂ ਦਾ ਬਹੁਤਾ ਉਤਸ਼ਾਹ ਨਹੀਂ ਆਇਆ, 50% ਵੀ ਮੁਕੰਮਲ ਵੋਟਾਂ ਨਹੀਂ ਪਈਆਂ। ਕਈ ਥਾਵਾਂ ਦੇ ਉੱਤੇ ਦੁਬਾਰਾ ਵੋਟਾਂ ਪਾਉਣ ਨੂੰ ਕਹਿ ਦਿੱਤਾ ਹੈਗਾ। ਜਦੋਂ ਇਹ ਸਾਰਾ ਕੁਝ ਨਹੀਂ ਹੋਇਆ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ, ਸਰਕਾਰ ਨੇ ਆਪਣਾ ਦਾਅਵਾ ਕੀਤਾ ਕਿ ਜਿਹੜਾ ਇਹ ਰੌਲਾ ਪਾਉਂਦੇ ਸੀ, ਆਹ ਦੇਖ ਲਓ ਜੀ, ਵੋਟਾਂ ਤਾਂ ਬੜੇ ਵਧੀਆ ਤਰੀਕੇ ਨਾਲ ਪੈ ਗਈਆਂ। ਜਿਹੜਾ ਰਾਜ ਦਾ ਮੁੱਖ ਚੋਣ ਕਮਿਸ਼ਨਰ ਹੈ ਰਾਜ ਕਮਲ ਚੌਧਰੀ, ਗੱਲਾਂ ਬਾਤਾਂ ਉਧਰ ਨੂੰ ਵੀ ਹੋ ਗਈਆਂ। ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦਾ ਸਾਨੂੰ ਖਦਸ਼ਾ ਹੈ ਜਦੋਂ ਗਿਣਤੀ ਹੋਵੇਗੀ ਉਦੋਂ ਗਿਣਤੀ ਕਰਨ ਵਾਲਾ ਸਟਾਫ ਸਰਕਾਰ ਦੀ ਗੱਲ ਨਾ ਮੰਨੇ, ਉੱਥੇ ਕਥਿਤ ਧੱਕੇਸ਼ਾਹੀ ਹੋ ਜਾਵੇ ਸਾਡੇ ਨਾਲ। ਮੈਂ ਰਾਜੇ ਵੜਿੰਗ ਦੀ ਗੱਲ ਨੂੰ ਬਹੁਤ ਵੱਡਾ ਕਰਦਾ। ਰਾਜਾ ਵੜਿੰਗ ਸਾਹਿਬ, ਸਿਰਫ ਇਹ ਗੱਲ ਦੱਸ ਦਿਓ, ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ ਉਹ ਪੰਚਾਇਤਾਂ ਦੀਆਂ ਹੋਣ, ਬਲਾਕ ਸੰਮਤੀ ਦੀਆਂ ਹੋਣ, ਜ਼ਿਲ੍ਹਾ ਪ੍ਰੀਸ਼ਦ ਹੋਣ, ਸਥਾਨਕ ਸਰਕਾਰਾਂ ਦੀਆਂ ਹੋਣ, ਇਹ ਆਮ ਤੌਰ ਤੇ ਰਾਜ ਚੋਣ ਕਮਿਸ਼ਨ ਕਰਾਉਂਦਾ ਹੈ, ਜਿਹਦੇ ਉੱਤੇ ਰਾਜ ਦੀ ਸਰਕਾਰ ਦਾ ਪੂਰਨ ਤੌਰ ਦੇ ਉੱਤੇ ਇਨਵੋਲਵਮੈਂਟ ਹੁੰਦੀ ਹੈ। ਪਰ ਤੁਸੀਂ ਦੱਸੋਗੇ, ਜਦੋਂ ਇੱਥੇ 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਉਹਨਾਂ ਦੇ ਜੱਦੀ ਸ਼ਹਿਰ ਪਟਿਆਲਾ ਵਿਖੇ ਕਿਵੇਂ ਬੂਥਾਂ ਤੇ ਕਬਜ਼ੇ ਹੋਏ?
ਉਹਨਾਂ ਦੇ ਇਕੱਲੇ ਨੇੜਲੇ ਨਹੀਂ, ਉਹਨਾਂ ਦੇ ਰਿਸ਼ਤੇਦਾਰ ਵੀ, ਉਹਨਾਂ ਦੇ ਆਪਣੇ ਪਰਿਵਾਰਕ ਮੈਂਬਰ ਵੀ ਕਿਵੇਂ ਜਾ ਜਾ ਕੇ ਹੱਲਾਸ਼ੇਰੀਆਂ ਦੇ ਰਹੇ ਸਨ। ਕਾਂਗਰਸ ਦੇ ਇੱਕ ਬਹੁਤ ਵੱਡੇ ਸੀਨੀਅਰ ਆਗੂ ਸਨ, ਸ਼ਹਿਰੀ ਪ੍ਰਧਾਨ ਸੀ ਪ੍ਰੇਮ ਕਿਸ਼ਨ ਪੁਰੀ, ਉਹ ਕਹਿੰਦੇ ਮੈਂ ਇਹ ਚੀਜ਼ ਨੂੰ ਰੋਕਿਆ। ਪਟਿਆਲੇ ਤੋਂ ਬਾਅਦ ਦੂਜਾ ਟਾਰਗੇਟ ਆਇਆ ਰਾਜਪੁਰਾ, ਇਹੀ ਕੁਝ ਰਾਜਪੁਰੇ ਵਾਪਰਿਆ। ਕਿਹਨੇ ਕਿਹਾ ਸੀ ਕਿ ਤੁਸੀਂ ਇਹ ਕੁਝ ਕਰੋ? ਆਮ ਤੌਰ ਤੇ ਚੋਣਾਂ ਨਿਰਪੱਖਤਾ ਨਾਲ ਹੁੰਦੀਆਂ ਸਨ। ਜੇ ਸਰਕਾਰ ਕਾਂਗਰਸ ਦੀ, ਆਮ ਤੌਰ ਤੇ ਮਿਊਨਿਸਪੈਲਿਟੀ ਨਗਰ ਕੌਂਸਲ ਇਹ ਅਕਾਲੀ ਦਲ ਦੀ ਹੁੰਦੀ ਸੀ। ਜੇਕਰ ਕਿਧਰੇ ਰਾਜ ਦੀ ਸਰਕਾਰ ਅਕਾਲੀ ਦਲ ਦੇ ਹੱਥ 'ਚ ਆ ਜਾਂਦੀ ਤਾਂ ਨਗਰ ਕੌਂਸਲ ਕਾਂਗਰਸ ਪਾਰਟੀ ਦੀ ਹੁੰਦੀ ਸੀ, ਭਾਵ ਨਿਰਪੱਖ ਚੋਣਾਂ ਹੁੰਦੀਆਂ ਸੀ। ਇਹਦਾ ਬੀਜ ਕਿਹਨੇ ਬੀਜਿਆ? ਰਾਜਾ ਵੜਿੰਗ ਜੀ, ਤੁਹਾਡੀ ਕਾਂਗਰਸ ਨੇ ਬੀਜਿਆ। ਤੇ ਜਦੋਂ 2007 ਚ ਅਕਾਲੀ ਦਲ ਦੀ ਸਰਕਾਰ ਬਣੀ, ਭਾਜਪਾ ਅਕਾਲੀ ਦਲ, ਤਾਂ ਕੱਢ ਲਓ ਪੁਰਾਣੇ ਪੋਸਟਰ, ਇੱਥੇ ਚੌਂਕਾਂ 'ਚ ਫਲੈਕਸਾਂ ਲੱਗ ਗਈਆਂ। ਪਟਿਆਲਾ ਦੀ ਕਾਰਪੋਰੇਸ਼ਨ ਨੂੰ ਜਿੱਤਣਾ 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 ਜਿੱਤਣਾ, ਉਹਦੇ ਉੱਤੇ ਹੱਥ ਖੜੇ ਵਾਲੀ ਫੋਟੋ ਸੀ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ। ਪਿਰਤ ਕਿਹਨੇ ਪਾਈ? ਉਹ ਪਿਰਤ ਅੱਗੇ ਚੱਲ ਗਈ। ਤੁਸੀਂ 11 ਪਾਏ, ਉਹਨਾਂ ਨੇ ਤੁਹਾਨੂੰ 21 ਪਾਤੇ। ਫਿਰ 17 ਚ ਸਰਕਾਰ ਬਦਲ ਗਈ, ਉਹਨਾਂ ਨੇ 21 ਦੀ ਥਾਂ 31 ਪੈ ਗਏ। ਸੋ ਹੁਣ ਸਰਕਾਰ ਨਾ ਉਹਨਾਂ ਦੀ ਹੈ ਨਾ ਉਹਨਾਂ ਦੀ ਹੈ। ਲੱਗਦਾ ਸੀ ਕਿ ਇਹ ਕੁਝ ਤਬਦੀਲੀ ਕਰਨਗੇ, ਇਹ ਦੋਨਾਂ ਤੋਂ ਵੀ ਚਾਰ ਚੰਦੇ ਉੱਤੇ ਨਿਕਲੇ। ਜਿਹੜਾ ਕੁਝ ਉਹਨਾਂ ਦੋਨਾਂ ਦੇ ਵੇਲੇ ਵਾਪਰਿਆ, ਇਹਨਾਂ ਨੇ ਉਦੋਂ ਗਾਹਾਂ ਬਦਲਾ ਤਾ।
ਸੋ ਜਿਹੜੀ ਇਹ ਮੰਗ ਕਰਨੀ ਕਿ ਗਿਣਤੀ ਵੇਲੇ ਦਾ ਮੰਗ ਤੁਹਾਡੀ ਜਾਇਜ਼ ਹੈ, ਤੁਸੀਂ ਮੰਗ ਲਈ ਹੈ, ਕੋਈ ਗੱਲ ਨਹੀਂ, ਪਰ ਇਹ ਵੀ ਦੱਸ ਦਿਓ ਸ਼ੁਰੂਆਤ ਕਿਹਨੇ ਕੀਤੀ ਸੀ। ਜੇ ਉਦੋਂ ਤੁਸੀਂ ਸ਼ੁਰੂਆਤ ਨਾ ਕੀਤੀ ਹੁੰਦੀ ਤਾਂ ਦੂਜੇ ਦਾ ਵੀ ਜ਼ਰੂਰਤ ਨਹੀਂ ਸੀ ਪੈਣਾ, ਪਰ ਤੁਸੀਂ ਕਰਤੀ ਤੇ ਫਿਰ ਭਾਜੀ ਲੈਣ ਵਾਸਤੇ ਮੋੜਵੀਂ ਭਾਜੀ ਤਿਆਰ ਰਹੋ। ਠੀਕ ਹੈ, ਤੁਹਾਡਾ ਹੱਕ ਹੈ, ਤੁਸੀਂ ਜਨਹਿਤ ਪਟੀਸ਼ਨ ਪਾਤੀ ਹੈ, ਪਬਲਿਕ ਇੰਟਰਸਟ ਲਿਟੀਗੇਸ਼ਨ, ਤੇ ਹੁਣ ਤੁਸੀਂ ਅਦਾਲਤ ਨੇ ਦੇਖਣਾ, ਅਦਾਲਤ ਨੇ ਉਹਦੇ ਵਿੱਚ ਕੀ ਕਰਨਾ ਕੀ ਨਹੀਂ। ਰਹੀ ਗੱਲ ਗਿਣਤੀ ਦੀ, ਪਹਿਲਾਂ ਇਹ ਵੀ ਗੱਲ ਲੱਗੀ, ਤੁਹਾਡੇ ਆਗੂਆਂ ਨੇ ਕਹਿਤਾ ਕਿ ਕੁਝ ਫਰਜ਼ੀ ਤੌਰ ਦੇ ਉੱਤੇ ਬੈਲਟ ਪੇਪਰ ਬਣੇ ਨੇ ਗੁਆਂਢੀ ਰਾਜਾਂ 'ਚ, ਉਹਨਾਂ ਬਾਰੇ ਕੋਈ ਗੱਲ ਤਾਂ ਬਾਹਰ ਨਿਕਲ ਕੇ ਸਾਹਮਣੇ ਆਈ ਨਾ। ਸੋ ਖੈਰ, ਹੁਣ ਤੁਸੀਂ ਆ ਜਿਹੜੀ ਦੁਹਾਈ ਪਾਉਂਦੇ ਹੋ, ਜੇ ਕਿਤੇ ਉਦੋਂ ਆਪਣਿਆਂ ਨੂੰ ਰੋਕਿਆ ਹੁੰਦਾ ਨਾ, ਔਰ ਜਦ ਕਿ 2002 ਦੇ ਵਿੱਚ ਪਟਿਆਲਾ ਦੇ 50 ਵਾਰਡ ਸਨ ਔਰ ਖੁਫੀਆ ਤੌਰ ਤੇ ਅਸੀਂ ਲੋਕ ਪੱਤਰਕਾਰ ਸਾਂ, ਲੋਕਲ ਕਵਰੇਜ ਕਰਦੇ ਸਾਂ, ਸਾਤੋਂ ਵੀ ਇਹਨਾਂ ਨੇ ਰਿਪੋਰਟਾਂ ਮੰਗੀਆਂ ਕਿ ਕਿੰਨੇ ਜਿੱਤ ਸਕਦੇ ਆ। ਮੈਨੂੰ ਯਾਦ ਹੈ ਅਸੀਂ ਇਹਨਾਂ ਨੂੰ ਆਪਣੀ ਰਿਪੋਰਟ 'ਚ ਕਹਿਤਾ ਸੀ ਕਿ 35 ਤੋਂ ਲੈ ਕੇ 37 ਤੱਕ 50 ਵਾਰਡਾਂ 'ਚੋਂ ਕਾਂਗਰਸ ਪਾਰਟੀ ਜਿੱਤ ਸਕਦੀ ਹੈ। ਕਿਸੇ ਵਿਸ਼ੇਸ਼ ਆਗੂ ਦਾ ਨਾਂ ਲਿਆ ਵੀ ਉਹ ਸ਼ਾਇਦ ਨਾ ਜਿੱਤੇ, ਤੇ ਜੇ 13 14 ਦੂਜੇ ਵੀ ਜਿੱਤ ਜਾਣ, ਇਹਦੇ ਵਿੱਚ ਨੁਕਸਾਨ ਕਾਹਦਾ ਸੀ? ਤੁਹਾਨੂੰ ਉਹ ਬਰਦਾਸ਼ਤ ਨਾ ਹੋਇਆ ਤੇ ਅੱਜ ਫਿਰ ਉਹ ਜਿਹੜੇ ਪਾਏ ਸੀ ਨਾ ਉਦੋਂ 21 31 ਤੇ ਉਹ 51 ਤੇ ਪਹੁੰਚ ਗਏ, ਉਹਦਾ ਨਜ਼ਾਰਾ ਲਓ ਜੀ।
ਜੀ। ਤੁਸੀਂ ਗੱਲ ਕਰਾਂਗੇ ਜੀ ਕੰਗਣਾ ਰਣੌਤ ਨੂੰ ਲੈ ਕੇ। ਕਿਸਾਨ ਅੰਦੋਲਨ ਵੇਲੇ ਜਿੱਥੇ ਕੰਗਣਾ ਰਣੌਤ ਵੱਲੋਂ ਬੇਬੇ ਮਹਿੰਦਰ ਕੌਰ ਦੇ ਉੱਤੇ ਇੱਕ ਟਿੱਪਣੀ ਕੀਤੀ ਗਈ ਸੀ, ਤਾਂ ਬਠਿੰਡਾ ਦੀ ਅਦਾਲਤ ਦੇ ਵਿੱਚ ਮਾਨਹਾਨੀ ਦਾ ਬੇਬੇ ਮਹਿੰਦਰ ਕੌਰ ਵੱਲੋਂ ਕੇਸ ਦਾਇਰ ਕੀਤਾ ਗਿਆ ਸੀ। ਬੇਬੇ ਮਹਿੰਦਰ ਕੌਰ ਬਠਿੰਡਾ ਦੇ ਵਿੱਚ ਬਹਾਦਰਗੜ੍ਹ ਜੰਡਿਆਲਾ ਪਿੰਡ ਦੇ ਰਹਿਣ ਵਾਲੇ ਨੇ ਜੀ।
ਹਾਂ, ਜਿਹੜੇ ਬਾਬੇ ਮਾਤਾ ਮਹਿੰਦਰ ਕੌਰ ਨੇ, ਉਹਨਾਂ ਦਾ ਪਿੰਡ ਹੈ ਬਠਿੰਡੇ ਜ਼ਿਲ੍ਹੇ ਦਾ ਬਹਾਦਰਪੁਰ ਜੰਡਿਆਲੀ, ਉਹ ਉੱਥੋਂ ਦੇ ਰਹਿਣ ਵਾਲੇ ਨੇ।
ਮਹਿੰਦਰ ਕੌਰ ਜੀ।
ਕਿਰਤੀ ਕਿਸਮ ਦਾ ਪਰਿਵਾਰ ਹੈ। ਇਹ ਉਹੀ ਬੇਬੇ ਮਹਿੰਦਰ ਕੌਰ ਹੈ ਜਿਹਨੇ ਆਪਣੇ ਪਤੀ ਦੇ ਨਾਲ ਰਾਤਾਂ ਨੂੰ ਪਾਣੀ ਵੀ ਲਾਏ ਨੇ ਖੇਤਾਂ ਨੂੰ, ਸੱਪਾਂ ਦੀਆਂ ਸਰੀਆਂ ਮਿੱਧ ਮਿੱਧ ਕੇ। ਇਹ ਬੀਬੀ ਕੰਗਨਾ ਰਣੌਤ ਪਤਾ ਨਹੀਂ ਕਿਹੜੇ ਮੰਗਲ ਗ੍ਰਹਿ ਤੋਂ ਆ ਗਈ। ਇਹਨੇ ਜਦੋਂ 2020 ਵਾਲਾ ਅੰਦੋਲਨ ਚੱਲਦਾ ਸੀ ਉਦੋਂ ਕਹਿਤਾ ਕਿ ਸੜਕ ਤੇ ਬਹਿ ਜਾਂਦੀਆਂ ਨੇ ਆ 100-100 ਰੁਪਇਆ ਦਿਹਾੜੀਆਂ ਲੈ ਕੇ। ਇਹ ਗੱਲ ਬੜੀ ਚੁਭੀ। ਬੇਬੇ ਮਹਿੰਦਰ ਕੌਰ ਨੇ ਵੀ ਇਹਦਾ ਬੁਰਾ ਮਨਾਇਆ ਤੇ ਆਖਿਆ ਕਿ ਬੀਬੀ ਤੂੰ ਸਾਨੂੰ ਤਾਂ 100-100 ਰੁਪਏ ਦਿਹਾੜੀ ਦੀ ਗੱਲ ਕਰਦੀ ਐ, ਆ ਜਾ ਸਾਡੇ ਘਰਾਂ ਦਾ ਗੋਹਾ ਕੂੜਾ ਕਰ, ਤੈਨੂੰ 500 ਦਿਆਂਗੇ। ਇੱਕ ਘਟਨਾਕ੍ਰਮ ਵਾਪਰਿਆ ਚੰਡੀਗੜ੍ਹ ਦੇ ਹਵਾਈ ਅੱਡੇ ਦੇ ਉੱਤੇ, ਜਿੱਥੇ ਇਹਨੂੰ ਇੱਕ ਸੁਰੱਖਿਆ ਫੋਰਸ ਦੀ ਇੱਕ ਲੜਕੀ ਕੁਲਵਿੰਦਰ ਕੌਰ ਨਾਲ ਟੱਕਰਾ ਕਰਨਾ ਪੈ ਗਿਆ। ਮੈਂ ਉਹ 'ਚ ਬਹੁਤ ਅੱਗੇ ਨਹੀਂ ਜਾਂਦਾ। ਔਰ ਇਹ ਬਹੁਤ ਅਸਮਾਨੀ ਚੜ੍ਹੀ ਹੋਈ ਸੀ, ਹਿਮਾਚਲ ਨਾਲ ਸੰਬੰਧਿਤ ਹੈ, ਥੱਲੇ ਨਹੀਂ ਸੀ ਉਤਰਦੀ। ਤੇ ਜਦੋਂ ਮਾਤਾ ਮਹਿੰਦਰ ਕੌਰ ਨੇ ਇਸ ਮਾਮਲੇ ਦੇ ਵਿੱਚ ਇਹ ਮਾਨਹਾਨੀ ਦਾ ਕੇਸ ਪਾਤਾ ਤੇ ਇਹਨੂੰ ਪਤਾ ਲੱਗ ਗਿਆ ਕਿ ਮੈਨੂੰ ਅਦਾਲਤਾਂ 'ਚ ਜਾਣਾ ਪਵੇਗਾ, ਉੱਥੇ ਤਿਕੜਮਾਂ ਬੜੀਆਂ ਕੀਤੀਆਂ। ਲਓ ਜੀ ਮੈਂ ਤਾਂ ਮਾਤਾ ਜੀ ਦੇ ਘਰ ਵਾਲੇ ਨਾਲ ਗੱਲ ਹੋ ਗਈ ਸੀ, ਮੈਂ ਮਾਫੀ ਮੰਗਣ ਨੂੰ ਤਿਆਰ ਹਾਂ। ਮਾਫੀ ਐ ਨਹੀਂ ਹੋਇਆ ਕਰਦੀ, ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਹੀ ਰੂਪ ਦੇ ਵਿੱਚ ਮੰਗਣੀਆਂ, ਭਾਵ ਉਹਦਾ ਤੌਰ ਤਰੀਕਾ ਹੁੰਦਾ ਹੈ ਮਾਫੀ ਮੰਗਣ ਦਾ। ਉਹਨੂੰ ਕੀ ਕਹਿੰਦੇ ਆ ਕਿ ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਮੈਂ ਉਸ ਵੇਲੇ ਗਲਤ ਕਰ ਬੈਠਾ, ਜਦੋਂ ਬੇਬੇ ਨੂੰ ਇਹ ਕਿਹਾ ਕਿ ਉਹ ਮਾਫੀ ਮੰਗਣਾ ਚਾਹੁੰਦੀ ਹੈ, ਤਾਂ ਮਾਤਾ ਮਹਿੰਦਰ ਕੌਰ ਨੇ ਕਿਹਾ, ਜੇ ਸ਼ੁਰੂਆਤੀ ਦੌਰ ਦੇ ਵਿੱਚ ਇਹ ਬੀਬੀ ਮਾਫੀ ਮੰਗ ਲੈਂਦੀ ਤਾਂ ਮੈਂ ਬਿਲਕੁਲ ਮਾਫ ਕਰ ਦੇਣਾ ਸੀ। ਸਾਡੇ ਪੰਜਾਬੀਆਂ ਦਾ ਸੁਭਾਅ ਆ ਕਿ ਜੇ ਕੋਈ ਨਿਮਕੇ ਘਰੇ ਆਉਂਦਾ ਉਹਨੂੰ ਹਿੱਕ ਨਾਲ ਲਾਉਂਦੇ ਨੇ। ਜੇ ਕੋਈ ਤਿਕੜਮ ਲੜਾ ਕੇ ਜਾਂ ਹੈਂਕੜਬਾਜੀ ਨਾਲ ਆਉਂਦਾ ਉਹਨੂੰ ਕਦੇ ਵੀ ਹਿੱਕ ਨਾਲ ਨਹੀਂ ਲਾਉਂਦੇ, ਉਹਨੂੰ ਕਹਿੰਦੇ ਆ, ਆ ਜਾ ਫਿਰ। ਸੋ ਇਹਨੂੰ ਵੀ ਕਿਹਾ ਗਿਆ ਕਿ ਤੂੰ ਹੁਣ ਦਿੱਲੀ ਦੂਰ ਹੈ, ਹੁਣ ਤਾਂ ਲੜਾਈ ਲੜੀ ਜਾਏਗੀ। ਇਹਨੂੰ ਬੀਬੀ ਨੂੰ ਇਹ ਨਹੀਂ ਪਤਾ ਕਿ ਪੰਜਾਬੀ ਬਹੁਤ ਵੱਡੇ ਸੁਭਾਅ ਦੇ ਮਾਲਕ ਨੇ, ਜੇਕਰ ਸਹੀ ਤਰੀਕੇ ਨਾਲ ਉਹਨਾਂ ਦੇ ਕੋਲ ਆ ਕੇ ਕੋਈ ਬੰਦਾ ਦਿਲ ਤੋਂ ਮਾਫੀ ਮੰਗ ਲੇ ਤਾਂ ਬਹੁਤ ਵੱਡੇ ਦਿਲ ਦੇ ਮਾਲਕ ਨੇ ਵੀ ਚੱਲ ਕੋਈ ਨਹੀਂ ਯਾਰ, ਕੀ ਫਰਕ ਪੈਂਦਾ ਹੈ। ਤੁਸੀਂ ਕਦੇ ਪਿੰਡਾਂ ਦੀ ਗੱਲ ਦੇਖਿਓ, ਆਪਸ ਵਿੱਚ ਦੀ ਝਗੜੇ ਤੇ ਝਗੜੇ ਹੋ ਜਾਂਦੇ ਨੇ, ਪੁਰਾਣੇ ਝਗੜੇ 20-20 ਸਾਲ ਚੱਲੀ ਜਾਂਦੇ ਆ। ਜਦੋਂ ਕਿਸੇ ਪਰਿਵਾਰ ਦੇ ਘਰ ਦੇ ਵਿੱਚ ਖਾਸ ਕਰ ਜੇ ਲੜਕੀ ਦਾ ਵਿਆਹ ਆ ਜਾਵੇ ਤਾਂ ਸਾਰਾ ਟੱਬਰ ਸਰੀਕਿਆਂ ਦੇ ਜਾਂਦਾ ਹੈ ਕਿ ਤਾਇਆ ਜੀ ਤੁਹਾਡੇ ਬਗੈਰ ਤੁਸੀਂ ਸਮਝ ਸਕਦੇ ਹੋ ਕਿ ਆਪਣੇ ਘਰੇ ਵਿਆਹ ਹੋਵੇਗਾ? ਉਦੋਂ ਬਜ਼ੁਰਗਾਂ ਦੀਆਂ ਗਲਤੀਆਂ ਹੋ ਗਈਆਂ, ਅਸੀਂ ਸਾਰੇ ਚੱਲ ਕੇ ਹੁਣ ਤੁਹਾਡੇ ਕੋਲ ਆਏ ਹਾਂ, ਇਹ ਵਿਆਹ ਸਾਡਾ ਨਹੀਂ ਤੁਹਾਡਾ ਹੈ ਤੇ ਸੰਬੰਧਿਤ ਲੜਕੀ ਤੁਹਾਡੀ ਧੀ ਹੈ, ਹੁਣ ਆਪਣੀ ਧੀ ਨੂੰ ਵੀ ਦਰਕਾਰੋਗੇ? ਬੰਦਾ ਖੜਾ ਹੋ ਕੇ ਕਹਿ ਜਾਂਦਾ ਕਿ ਨਹੀਂ ਅਸੀਂ ਆਵਾਂਗੇ, ਭਾਵੇਂ ਘਰ 'ਚੋਂ ਅੱਧਾ ਕੁ ਟੱਬਰ ਵਿਰੋਧ ਵੀ ਕਰਦਾ ਹੋਵੇ, ਉਹ ਮਸਲੇ ਸਿਰੇ ਲੱਗ ਜਾਂਦੇ ਨੇ। ਤੇ ਇੱਥੇ ਵੀ ਜੇ ਇਹ ਕੰਗਣਾ ਬੀਬੀ ਸੱਚਮੁੱਚ ਮਾਫੀ ਲੈਣਾ ਚਾਹੁੰਦੀ ਹੈ, ਉਹ ਆਪਣਾ ਤੌਰ ਤਰੀਕਾ, ਆਪਣਾ ਚਿਹਰਾ, ਉਹ ਸਾਰਾ ਕੁਝ ਮਾਫੀ ਵਾਲਾ ਬਣਾਵੇ ਔਰ ਦੂਜੇ ਨੂੰ ਵੀ ਅਹਿਸਾਸ ਹੋਵੇ ਕਿ ਜੋ ਇਹਨੇ ਕੀਤਾ ਸੀ ਇਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਇਸ ਕਰਕੇ ਜੇ ਇਹਨੂੰ ਮਾਫੀ ਦੇ ਦਿਆਂਗੇ ਉਹਦਾ ਕੋਈ ਫਰਕ ਨਹੀਂ ਪੈਣਾ। ਪਹਿਲ ਇਹ ਬੀਬੀ ਕੰਗਣਾ ਨੂੰ ਕਰਨੀ ਪਵੇਗੀ।
ਜੀ, ਸੋ ਅੱਜ ਦੇ ਪ੍ਰੋਗਰਾਮ ਵਿੱਚ ਢਿੱਲੋਂ ਸਾਹਿਬ ਇੰਨਾ ਹੀ ਹੈ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।